ਸਕੂਲ ਆਫ ਐਮੀਨੈਂਸ ਦੇ ਤਹਿਤ ਵਿਦਿਆਰਥੀਆਂ ਨੂੰ ਇੱਕ ਪੰਜਾਬ ਸਰਕਾਰ ਵੱਲੋਂ ਬੱਸ ਦੇ ਦਿੱਤੀ ਗਈ ਆ। ਉਸ ਬੱਸ ਦੇ ਵਿੱਚ ਵਿਦਿਆਰਥੀ ਆਉਣ ਜਾਣ ਕਰਨਗੇ। ਇਸ ਸਕੂਲ ਨੂੰ ਬੱਸ ਮਿਲਣ ਦੀ ਕਹਾਣੀ ਜਿਹੜੀ ਆ, ਉਹਦਾ ਵੀ ਇੱਕ ਪਿਛੋਕੜ ਆ। ਗੱਲਬਾਤ ਦੇ ਨਾਲ ਆਪਾਂ ਦਸਵੀਂ ਕਲਾਸ ਦੀ ਇਹ ਵਿਦਿਆਰਥਣ ਆ, ਅ, ਜਿਹਦੇ ਯਤਨਾਂ ਸਦਕਾ ਅਸੀਂ ਕਹਿ ਸਕਦੇ ਹਾਂ ਕਿ ਅੱਜ ਇਸ ਸਕੂਲ ਨੂੰ ਬੱਸ ਮਿਲੀ ਆ। ਅ, ਸਭ ਤੋਂ ਪਹਿਲਾਂ ਬੇਟਾ, ਆਪਣਾ ਨਾਮ ਦੱਸੋ ਔਰ ਕਿਸ ਕਲਾਸ 'ਚ ਤੁਸੀਂ ਪੜ੍ਹਦੇ ਹੋ, ਸਕੂਲ ਦਾ ਨਾਮ ਹੀ, ਔਰ ਕਿੱਦਾਂ ਇਹ ਬੱਸ ਸਕੂਲ ਨੂੰ ਮਿਲਣ ਦੀ ਸ਼ੁਰੂਆਤ ਹੋਈ ਸੀ, ਜਿਹੜੀ ਇਸ ਦੀ ਪੁਰਾਣੀ ਕਹਾਣੀ ਉਹ ਦੱਸ ਦਿਓ।
ਗੁੱਡ ਆਫਟਰਨੂਨ ਸਰ, ਮੇਰਾ ਨਾਮ ਸਨੇਹਾ ਹੈ।
ਜੀ
ਮੈਂ School of Eminence tenth class ਵਿੱਚ ਪੜ੍ਹਦੀ ਹਾਂ। ਤੇ ਸਰ ਜੇ ਸ਼ੁਰੂ ਸ਼ੁਰੂ ਦੇ ਵਿੱਚ ਤੇ ਸਰ ਆਪਾਂ ਇੱਦਾਂ ਆਉਂਦੇ ਜਾਂਦੇ ਹੁੰਦੇ ਸੀ ਤੇ ਸਰ ਬਹੁਤ ਦਿੱਕਤ ਹੁੰਦੀ ਸੀ, ਅਨਸਿਕਿਉਰ ਵੀ ਹੁੰਦਾ ਤੇ ਅਨਕੰਫਰਟੇਬਲ ਬਹੁਤ ਫੀਲ ਹੁੰਦਾ ਸੀ।
ਜੀ
ਤੇ ਜਦੋਂ ਸਰ ਰਮਨ ਬਹਿਲ, ਜਦੋਂ ਲੋਕ ਸਭਾ ਇਲੈਕਸ਼ਨ ਹੋਏ ਤੇ ਉਦੋਂ ਰਮਨ ਬਹਿਲ ਸਰ ਸਾਡੇ ਪਿੰਡ ਆਏ ਸੀ ਤੇ ਫਿਰ ਮੈਂ ਉਹਨਾਂ ਨਾਲ ਗੱਲ ਕੀਤੀ, ਆਪਣੀ ਜੋ ਪ੍ਰੋਬਲਮ ਸੀ ਉਹਨਾਂ ਅੱਗੇ ਕੀਤੀ ਤੇ ਉਹਨਾਂ ਨੂੰ ਕਿਹਾ ਵੀ ਸਰ ਪਲੀਜ਼ ਸਾਨੂੰ ਬੱਸ ਦੀ ਬੱਸ ਦੀ ਫੈਸਿਲਿਟੀ ਦਿੱਤੀ ਜਾਵੇ।
ਹੂੰ ਹੂੰ
ਤੇ ਇਲੈਕਸ਼ਨ ਤੋਂ ਬਾਅਦ ਉਹਨਾਂ ਨੇ ਸਾਡੀ ਮੰਗ ਨੂੰ ਸੁਣਿਆ ਤੇ ਜੋ ਸਾਡੀ ਪ੍ਰੋਬਲਮ ਆ ਉਹਨੂੰ ਸੋਲਡ ਆਊਟ ਕੀਤਾ। ਤੇ ਸਰ ਹੁਣ ਜੋ ਕਿ ਮੈਂ ਬੱਸ ਵਿੱਚ ਆਉਂਦੀ ਜਾਂਦੀ ਹਾਂ ਤੇ ਸਰ ਮੈਨੂੰ ਬਹੁਤ ਕੰਫਰਟੇਬਲ ਵੀ ਫੀਲ ਹੁੰਦਾ ਸੀ। ਤੇ ਪਹਿਲੇ ਸਰ ਮਤਲਬ ਵੀ ਮੈਂ ਜੋ ਆਉਂਦੀ ਹੁੰਦੀ ਤੇ ਸਰ ਅਸੈਂਬਲੀ ਵੀ ਮਿਸ ਹੋ ਜਾਂਦੀ ਸੀ, ਬਹੁਤ ਲੇਟ ਹੋ ਜਾਂਦੀ ਸੀ, ਮੈਨੂੰ ਪੜ੍ਹਾਈ ਵਿੱਚ ਵੀ ਬਹੁਤ ਲੋਸ ਹੁੰਦਾ ਸੀ।
ਹੂੰ ਹੂੰ
ਤੇ ਹੁਣ ਜਦੋਂ ਸਰ ਮੈਂ ਜ ਬੱਸ ਲੱਗ ਗਈ ਸਾਨੂੰ ਤੇ ਸਰ ਮੈਂ ਬਹੁਤ ਵਧੀਆ ਕੰਫਰਟੇਬਲ ਫੀਲ ਕਰਨੀ ਆ ਤੇ ਮੈਂ ਬਹੁਤ thank thankful ਆ ਸਰ ਦਾ।
ਓਕੇ
Thank you sir, ਤੁਸੀਂ ਬੱਸ ਪ੍ਰੋਵਾਈਡ ਕੀਤੀ।
ਜੀ। ਇਹ ਸੋ ਇਹ ਵਿਦਿਆਰਥੀ ਆ ਬੱਚਾ ਜਿਸ ਦਾ ਨਾਮ ਸੁਨੇਹਾ ਵਾ, ਔਰ ਇਹ ਬੱਚਾ ਚੇਅਰਮੈਨ ਰਮਨ ਬਹਿਲ ਜੀ ਦਾ ਧੰਨਵਾਦ ਕਰਦੇ ਹੋਏ ਕਹਿ ਰਿਹਾ ਕਿ ਲੋਕ ਸਭਾ ਚੋਣਾਂ ਦੇ ਦੌਰਾਨ ਇਸ ਬੱਚੇ ਨੇ ਉਹਨਾਂ ਨੂੰ ਅਪੀਲ ਕੀਤੀ ਸੀਗੀ ਕਿ ਉਹਨਾਂ ਦੇ ਸਕੂਲ ਤੋਂ ਆਉਣ ਜਾਣ ਦੇ ਲਈ ਇੱਕ ਬੱਸ ਪ੍ਰੋਵਾਈਡ ਕਰਾਈ ਜਾਏ। ਬੇਟਾ, ਕੀ ਪੰਜਾਬ ਦੇ ਵਿੱਚ ਹੋਰ ਬਹੁਤ ਸਾਰੇ ਸਰਕਾਰੀ ਸਕੂਲ ਆ ਜਿਨ੍ਹਾਂ ਦੇ ਵਿਦਿਆਰਥੀ ਜਿਹੜੇ ਆ ਸਮੇਂ ਸਿਰ ਨਹੀਂ ਪਹੁੰਚ ਪਾਉਂਦੇ, ਪੰਜਾਬ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ ਅੱਜ ਕਿ ਬਾਕੀ ਸਕੂਲਾਂ ਨੂੰ ਵੀ ਬੱਸਾਂ ਮਿਲਣ?
ਹਾਂਜੀ ਸਰ, ਵੀ ਜਿਸ ਤਰ੍ਹਾਂ ਸਾਨੂੰ ਹੁਣ ਪ੍ਰੋਵਾਈਡ ਕੀਤੀ ਗਈ ਆ ਬੱਸ, ਉਸ ਤਰ੍ਹਾਂ ਦੂਸਰੇ ਸਕੂਲਾਂ ਨੂੰ ਵੀ ਕੀਤੀ ਜਾਵੇ ਤਾਂ ਜੋ ਉਹ ਵੀ ਬੱਚੇ ਟਾਈਮ ਨਾਲ ਜਾਣ, ਪੜ੍ਹਨ ਲਿਖਣ ਤੇ ਆਪਣੇ ਸਕੂਲਾਂ ਦਾ ਨਾਮ ਉੱਚਾ ਕਰਨ।
ਹਾਂ ਹਾਂ ਜੀ। ਸੋ ਵਿਦਿਆਰਥੀ ਜਿਹੜੇ ਆ, ਇਸ ਦਸਵੀਂ ਕਲਾਸ ਦੀ ਵਿਦਿਆਰਥਣ ਨੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਆ ਕਿ ਸਾਰੇ ਸਕੂਲਾਂ ਦੇ ਵਿੱਚ ਸਰਕਾਰੀ ਬੱਸਾਂ ਜਿਹੜੀਆਂ ਹੋਣੀਆਂ ਚਾਹੀਦੀਆਂ। ਇੱਕ ਹੋਰ ਵਿਦਿਆਰਥੀ ਆ, ਅ, ਇਹਨਾਂ ਨੂੰ ਵੀ ਅਸੀਂ ਪੁੱਛਦੇ ਹਾਂ। ਬੇਟਾ, ਤੁਸੀਂ ਆਪਣਾ ਨਾਮ ਦੱਸਿਓ, ਕਲਾਸ ਕਿਹੜੀ ਆ ਔਰ ਕਿਸ ਪਿੰਡ ਤੋਂ ਤੁਸੀਂ ਸਕੂਲ ਪੜ੍ਹਨ ਆਉਂਦੇ ਸੀ, ਔਰ ਅੱਜ ਜਿਹੜੀ ਬੱਸ ਦੀ ਸ਼ੁਰੂਆਤ ਹੋਈ ਆ ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਸਰ ਗੁੱਡ ਆਫਟਰਨੂਨ, ਮੇਰਾ ਨਾਮ ਸੋਰਬੀ ਆ, ਮੈਂ ਟੈਂਥ ਸੀ ਜਮਾਤ ਵਿੱਚ ਪੜ੍ਹਦੀ ਹਾਂ ਅਤੇ ਮੈਂ ਮੀਰਪੁਰ ਤੋਂ ਆਉਂਦੀ ਹਾਂ।
ਜੀ ਜੀ।
ਮੀਰਪੁਰ ਤੋਂ ਸਕੂਲ ਤੱਕ ਆਉਣ 'ਚ ਸਾਡਾ ਬਹੁਤ ਸਮਾਂ ਵੇਸਟ ਹੁੰਦਾ ਸੀ। ਉੱਥੋਂ ਸਾਡਾ ਜਿਹੜੀ ਅਸੈਂਬਲੀ ਆ ਉਹ ਮਿਸ ਹੋ ਜਾਂਦੀ ਸੀ, ਬਹੁਤ ਜ਼ਿਆਦਾ ਟਾਈਮ ਵੇਸਟ ਹੁੰਦਾ ਸੀ। ਹੁਣ ਜਦੋਂ ਦੀਆਂ ਬੱਸਾਂ ਚੱਲਣਾ ਸ਼ੁਰੂ ਹੋਈਆਂ ਆ, ਉਦੋਂ ਤੋਂ ਹੁਣ ਆਪਾਂ ਸਕੂਲ ਸਮੇਂ ਸਿਰ ਪਹੁੰਚਦੇ ਹਾਂ ਅਤੇ ਸਾਡਾ ਬਹੁਤ ਜ਼ਿਆਦਾ ਸਮਾਂ ਬਚਦਾ ਆ। ਅਤੇ ਹੁਣ ਆਹੀ ਸਮਾਂ ਅਸੀਂ ਜਿਹੜਾ ਆ ਪੜ੍ਹਾਈ ਵਿੱਚ ਲਗਾਵਾਂਗੇ ਅਤੇ ਆਪਣੇ ਸਕੂਲ ਦਾ ਇੱਕ ਵਧੀਆ ਰਿਜ਼ਲਟ ਲਿਆਵਾਂਗੇ। ਪੰਜਾਬ ਸਰਕਾਰ ਬਹੁਤ ਵਧੀਆ ਕੰਮ ਕਰਦੀ ਆ। Thank you sir.
ਸੋ ਵਿਦਿਆਰਥੀ ਕਿਤੇ ਨਾ ਕਿਤੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਜੀ ਦਾ ਧੰਨਵਾਦ ਕਰਦੇ ਨਜ਼ਰ ਆ ਰਹੇ ਆ। ਬੱਚਿਆਂ ਦੇ ਵਿੱਚ ਬਹੁਤ ਖੁਸ਼ੀ ਆ, ਛੁੱਟੀ ਦਾ ਸਮਾਂ ਹੋ ਚੁੱਕਿਆ ਵਾ ਔਰ ਵਿਦਿਆਰਥੀ ਜਲਦੀ ਬੱਸ 'ਚ ਬੈਠ ਕੇ ਆਪੋ ਆਪਣੇ ਘਰਾਂ ਨੂੰ ਰਵਾਨਾ ਹੋਣਗੇ। ਲਗਾਤਾਰ ਤੁਸੀਂ ਖਬਰਾਂ ਦੇ ਲਈ ਜੁੜੇ ਰਹੋ ਆਪਣੇ ਇਸ news channel Express news net ਦੇ ਨਾਲ। ਮੈਂ ਤੁਹਾਡਾ ਆਪਣਾ ਰਿਪੋਰਟਰ ਜੀਐਸ ਪੰਡਤ, ਸਕੂਲ ਆਫ ਐਮੀਨੈਂਸ ਗੁਰਦਾਸਪੁਰ ਤੋਂ। ਧੰਨਵਾਦ।